ਨਮਸਕਾਰ ਜੀ ਮੈਂ ਪ੍ਰਵੀਨ ਢੰਗ ਅਧਿਐਖ ਸ਼੍ਰੀ ਹਿੰਦੂ ਨਿਆਂਪੀੜ ਪੰਜਾਬ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੜਾ ਜਗਨਨਿਆ ਹੱਤਿਆ ਕਾਂਡ ਹੋਇਆ ਇੱਕ ਮਸੂਮ ਬਾਲਕ ਦੇ ਨਾਲ ਬਹੁਤ ਗੰਭੀਰ ਅਪਰਾਧ ਹੋਇਆ ਉਹਦਾ ਮਰਡਰ ਹੋਇਆ ਇਸ ਘਟਨਾ ਦੀ ਜਿੰਨੀ ਮਥੇਦੀ ਕੀਤੀ ਜਾਵੇ ਨਿੰਦਾ ਕੀਤੀ ਜਾਵੇ ਥੋੜੀ ਆ ਜਿਹੜਾ ਉਹਦਾ ਖਾਤਮਾ ਜੋ ਸੀ ਉਹਨੂੰ ਤੁਰੰਤ ਫਾਸਟ ਰੈਂਕ ਅਦਾਲਤ ਦੇ ਵਿੱਚ ਫਾਂਸੀ ਦੇ ਸੰਡੇ ਤੱਕ ਲੈ ਕੇ ਜਾਣਾ ਚਾਹੀਦਾ ਹੈ ਇਹ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਜੀਤੀ ਨਹੀਂ ਚਾਹੀਦਾ ਦੂਸਰੀ ਗੱਲ ਉਸ ਕਠਾਾਂ ਵੀ ਆਉਣ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਇੱਕ ਨਫਰਤੀ ਅਭਿਆਨ ਚਲਾਇਆ ਜਾ ਰਿਹਾ ਸਾਡੇ ਪੁੱਤਰ ਪਰਮੇਸ਼ਵਰ ਵਿਹਾਰ ਤੋਂ ਆਏ ਸਾਡੇ ਭਰਾਵਾਂ ਦੇ ਪ੍ਰਤੀ ਉਹ ਬਹੁਤ ਗਨਤਾ ਇਸ ਵਿਸ਼ੇ ਤੇ ਵੀ ਸਰਕਾਰ ਨੂੰ ਸਖਤ ਸਟੈਪ ਚ ਉਠਾਉਣੇ ਸਾਡੇ ਉਹਨਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਇਸ ਨਫਰਤੀ ਅਭਿਆਨ ਦੇ ਤਹਿਤ ਇਥੋਂ ਵਿਸਥਾਪਿਤ ਕੀਤਾ ਜਾ ਰਿਹਾ ਹੈ। ਅਗਰ ਪਕੜੀ ਦੇ ਉੱਤੇ ਬਰਾਬਰ ਤੋਲਣਾ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਵਾਂਗ ਜਿ ਉਸੇ ਚੀਜ਼ ਨੂੰ ਲੈ ਕੇ ਅਮਰੀਕਾ ਵਾਲੇ ਵੀ ਸਾਡੇ ਲੋਕਾਂ ਦੇ ਪ੍ਰਤੀ ਇਦਾਵਾਂ ਦਾ ਨਫਰਤੀ ਅਭਿਆਨ ਚਲਾ ਦੇਣ ਫਿਰ ਤੁਸੀਂ ਭਾਰਤ ਸਰਕਾਰ ਨੂੰ ਉਸਣਾ ਮੈਂ ਕਿਸੇ ਰਿਲੀਜੀਅਨ ਦਾ ਨਾਮ ਨਹੀਂ ਲੈ ਰਿਹਾ ਕਿਸੇ ਵਿਅਕਤੀ ਦਾ ਨਹੀਂ ਲੈ ਰਿਹਾ ਪਰ ਇਹ ਜਿਹੜਾ ਅਭਿਆਨ ਚੱਲ ਰਿਹਾ ਹੈ ਕਿਤੇ ਨਾ ਕਿਤੇ ਬਹੁਤ ਸੋਚਨ ਦੀ ਲੋੜ ਹੈ। ਮੈਂ ਸਾਰੇ ਆਪਣੇ ਰਾਖਤਵਾਰਦੀ ਸੰਗਠਨਾਂ ਨੂੰ ਅਪੀਲ ਕਰਦਾ ਇਸ ਨਫਰਤੀ ਅਭਿਆਨ ਦਾ ਵਿਰੋਧ ਕਰੋ। ਪੰਜਾਬ ਦੇ ਉੱਤੇ ਅਜਿਹੀ ਨਫਰਤ ਦਾ ਕੋਈ ਥਾਂ ਨਹੀਂ ਹੈ। ਸਾਡੇ ਬਹੁਤ ਪੰਜਾਬੀ ਤਰਾਈ ਦੇ ਖੇਤਰ ਤੇ ਰਹਿੰਦੇ ਨੇ, ਉੱਤਰ ਪ੍ਰਦੇਸ਼ ਰਹਿੰਦੇ ਨੇ, ਬਿਹਾਰ ਦੇ ਰਹਿੰਦੇ ਨੇ ਤੇ ਹੋਰ ਬਾਕੀ ਹਿੱਸਿਆਂ ਦੇ ਰਹਿੰਦੇ ਨੇ। ਅਗਰੋਤੇ ਇੱਕ ਤੋਂ ਇੱਕ ਵਿਅਕਤੀ ਕੋਈ ਗਲਤੀ ਕਰ ਦੇਵੇ ਉਸ ਇੱਕ ਤੋਂ ਇੱਕ ਵਿਅਕਤੀ ਦੀ ਆਣ ਦੇ ਵਿੱਚ ਪੂਰੇ ਸਮਾਜ ਨੂੰ ਨਿਸ਼ਾਨਾ ਬਣਾਉਣਾ ਜੇ ਉੱਥੇ ਗਲਤ ਹੈ ਤਾਂ ਇੱਥੇ ਵੀ ਗਲਤ ਹੈ ਮੈਂ ਡਟ ਕੇ ਇਸ ਨਫਰਤੀ ਅਭਿਆਨ ਦੇ ਵਿਰੋਧ ਕਰਦਾ ਔਰ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਬੇਨਤੀ ਕਰਦਾ ਇਹੋ ਜੇ ਨਫਰੇਤ ਅਭਿਆਨ ਚਲਾਉਣ ਵਾਲੇ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੈ ਹਿੰਦ ਵਪਾਰ